ਤੁਸੀਂ ਲਾ ਲਓ, ਪਟਿਆਲੇ ਸੁਪਰ ਸਪੈਸ਼ਲਿਟੀ ਹਸਪੀਟਲ ਬਣਵਾਇਆ 150 ਕਰੋੜ ਦਾ, 800 ਕਰੋੜ ਦਾ ਮੈਂ ਐਲੀਵੇਟਿਡ ਫਲਾਈਓਵਰ ਪਲਾਨ ਕਰਾਇਆ ਸੀ ਪਟਿਆਲੇ ਸ਼ਹਿਰ ਲਈ। ਉਹ ਕਿਸੇ ਕਾਰਨ ਵਿਜੇਂਦਰ ਸਿੰਗਲਾ ਨੇ ਰੱਦ ਕਰਤਾ। ਮੇਰੇ ਸੰਧੂ ਸਾਹਿਬ ਵਾਲੇ ਕੇਸ 'ਚ ਕਿ 6 ਵਜੇ ਤੁਹਾਨੂੰ ਅਸੀਂ ਖੁਸ਼ਖਬਰੀ ਦੇਵਾਂਗੇ, ਤੁਹਾਡਾ ਕੰਮ ਕਰਕੇ ਐਕਸ਼ਨ ਲਵਾਂਗੇ ਤੁਹਾਡਾ। ਉਹ ਮਹੀਨਾ ਹੋ ਗਿਆ ਇਸ ਗੱਲ ਨੂੰ ਕਹਿ ਕੇ ਭੁੱਲ ਜਾਂਦੇ ਨੇ ਮਾਨ ਸਾਹਿਬ। ਸਾਡੇ ਕੋਲ ਗੱਲਾਂ ਦੱਸਣ ਯੋਗ ਹੈਗੀਆਂ ਨੇ ਕਿ ਪੰਜਾਬ ਪੁਲਿਸ ਦਾ ਕੀ ਰਵੱਈਆ ਰਿਹਾ, ਜੋ ਸਾਡੇ ਕੋਲ ਪ੍ਰੂਫਸ ਨੇ, ਸਾਰਾ ਕੁਝ ਉੱਥੇ ਸਬਮਿਟ ਕਰਾਵਾਂਗੇ ਅਸੀਂ ਉਹਨਾਂ ਕੋਲ।
ਲੱਗਦਾ ਨਹੀਂ ਕਿਤੇ ਨਾ ਕਿਤੇ ਪਾਰਟੀ ਦਾ ਨੁਕਸਾਨ ਹੋ ਸਕਦਾ, ਪਾਰਟੀ ਲੇਟ ਹੋ ਰਹੀ ਹੈ ਕਿ ਕਿਸੇ ਹੋਰ ਪਾਰਟੀ ਦੇ ਲੀਡਰ ਦੇ ਨਾਲ ਗੱਲਬਾਤ ਚੱਲ ਰਹੀ ਹੈ, ਵੱਡਾ ਚਿਹਰਾ ਲੈ ਕੇ ਆਵਾਂਗੇ ਜੇ ਪਾਰਟੀ ਜਿੱਤ ਜੇ ਜੀ?
ਦੇਖੋ, ਰਾਜਾ ਵੜਿੰਗ ਕੀ ਕਹਿੰਦੇ ਨੇ ਉਹਦਾ ਮੇਰਾ ਕੋਈ ਤਾਲੁਕ ਨਹੀਂ ਹੈ। ਅਸੀਂ ਆਹ ਦੇਖਣਾ ਕਿ ਅਸੀਂ ਲੋਕਾਂ ਦੇ ਮਸਲੇ ਚੱਕਣੇ ਹੈ, ਡਿਵੈਲਪਮੈਂਟ ਦੇ ਕੰਮ ਕਰਨੇ ਹੈ। ਕਾਂਗਰਸ ਕੀ ਕਰਦੀ ਹੈ ਸਾਡਾ ਕੋਈ ਮਤਲਬ ਨਹੀਂ। ਅਸੀਂ ਆਹ ਦੇਖਣਾ ਕਿ ਲੋਕ ਕੀ ਚਾਹੁੰਦੇ ਨੇ ਅਤੇ ਅਸੀਂ ਉਹਦੇ 'ਤੇ ਪਹਿਰਾ ਦੇਣਾ। 7 ਗੋਲੀਆਂ ਮਾਰੀਆਂ ਉਹਦੇ, ਤਾਂ ਉਹਨਾਂ ਦੇ ਉਹਦੇ ਪਿੰਡ ਵਾਲੇ ਗਵਾਹ ਹੀ ਜਿਹੜੇ ਬਣਨਗੇ ਇਹਦੇ 'ਚ, ਉਹਨਾਂ ਨੇ ਕਲੀਅਰ ਕਿਹਾ ਕਿ ਮੁੰਡੇ ਨੇ ਹੱਥ ਖੜ੍ਹੇ ਕਰਤੇ ਸੀ ਉੱਪਰ। ਐਂਡ ਤੱਕ ਜਾਵਾਂਗੇ, ਚਾਹੇ ਸੁਪਰੀਮ ਕੋਰਟ ਜਾਣਾ ਪਿਆ ਸੁਪਰੀਮ ਕੋਰਟ ਤੱਕ ਲੜਾਈ ਲੜਾਂਗੇ ਪਰਿਵਾਰ ਦੇ ਇਨਸਾਫ ਦੀ। ਜਿਹੜੇ ਚੰਗੇ ਅਫਸਰ ਹੈਗੇ ਮੈਂ ਉਹਨਾਂ ਦਾ ਸਾਥ ਦਊਂਗਾ, ਜਿਹੜੇ ਮਾੜੇ ਅਫਸਰ ਹੈਗੇ ਪੰਜਾਬ 'ਚ ਉਹਨਾਂ ਖਿਲਾਫ ਮੈਂ ਜਿਵੇਂ ਹੁਣ ਚੱਲ ਰਿਹਾ ਅੱਗੇ ਵੀ ਐਂ ਚੱਲੂੰਗਾ।
D5 channel Punjabi ਦੇਖ ਰਹੇ ਹੋ ਤੇ ਮੈਂ ਆ ਬਲਵਿੰਦਰ ਸਿੰਘ। ਅੱਜ ਅਸੀਂ ਮੁੜ ਤੋਂ ਪਹੁੰਚੇ ਹਾਂ ਭਾਜਪਾ ਦੇ ਆਗੂ ਨੇ ਗੁਰਤੇਜ ਸਿੰਘ ਢਿੱਲੋਂ ਕੋਲੇ, ਗੱਲਬਾਤ ਕਰਾਂਗੇ ਪੰਜਾਬ ਦੇ ਵਿੱਚ ਪਟਿਆਲੇ ਦੇ ਵਿੱਚ ਵਿਕਾਸ ਨੂੰ ਲੈ ਕੇ। ਉਹ ਕੇਂਦਰ ਕੋਲ ਲਗਾਤਾਰ ਮਿਲਦੇ ਹੋਏ ਨਜ਼ਰ ਆਉਂਦੇ ਨੇ, ਕੇਂਦਰੀ ਮੰਤਰੀਆਂ ਦੇ ਨਾਲ ਗੱਲਬਾਤ ਕਰਦੇ ਨੇ ਵੀ ਪਟਿਆਲੇ ਦਾ ਵਿਕਾਸ ਹੋਣਾ ਚਾਹੀਦਾ। ਗੱਲਬਾਤ ਕਰਾਂਗੇ। ਢਿੱਲੋਂ ਸਾਹਿਬ, ਪਹਿਲਾਂ ਤਾਂ ਸਵਾਗਤ ਹੈ ਤੁਹਾਡਾ D5 channel Punjabi ਤੇ ਜੀ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ, ਤੁਸੀਂ ਹਮੇਸ਼ਾ ਸਾਡੀ ਗੱਲ ਰੱਖਣ ਦਾ ਸਾਨੂੰ ਮੌਕਾ ਦਿੰਦੇ ਹੋ ਅਤੇ ਤੁਹਾਡੇ ਮਾਧਿਅਮ ਰਾਹੀਂ ਮੈਂ ਆਪਣੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਤੁਹਾਡਾ ਵੀ ਕਰਦਾ।
ਸੋ ਢਿੱਲੋਂ ਸਾਹਿਬ, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਸਰਕਾਰ ਕੰਮ ਵੀ ਕਰ ਰਹੀ ਹੈ, ਲੋਕ ਕਹਿੰਦੇ ਨੇ ਵੀ ਡਿਵੈਲਪਮੈਂਟ ਹੋ ਰਹੀ ਹੈ, ਪਰ ਤੁਸੀਂ ਪੰਜਾਬ ਦੇ ਵਿੱਚ ਕਈ ਮੁੱਦੇ ਲੈ ਕੇ ਜਾਂਦੇ ਹੋ ਕੇਂਦਰ ਕੋਲੇ, ਪਟਿਆਲੇ ਦੇ ਮੁੱਦੇ ਲੈ ਕੇ ਜਾਂਦੇ ਹੋ, ਕਈ ਵਿਕਾਸ ਕਾਰਜਾਂ ਦੇ ਕੰਮ ਨੇ ਜੋ ਰੁਕੇ ਹੋਏ ਨੇ ਪਟਿਆਲੇ ਦੇ ਵਿੱਚ ਤੁਸੀਂ ਕਹਿੰਦੇ ਹੋ ਤੇ ਉੱਪਰ ਕੇਂਦਰ ਕੋਲ ਲੈ ਕੇ ਜਾਂਦੇ ਹੋ। ਕੀ ਗੱਲ ਆਮ ਆਦਮੀ ਪਾਰਟੀ ਨਹੀਂ ਕਰ ਰਹੀ, ਤੁਸੀਂ ਉੱਪਰ ਮੁੱਦੇ ਲੈ ਕੇ ਜਾਂਦੇ ਹੋ ਜੀ?
ਦੇਖੋ ਜੀ, ਮੈਨੂੰ ਨਾ ਸ਼ੁਰੂ ਤੋਂ ਡਿਵੈਲਪਮੈਂਟ ਕਰਨ ਦਾ ਆਪਣੇ ਏਰੀਏ ਦਾ ਸ਼ੁਰੂ ਤੋਂ ਸ਼ੌਕ ਰਿਹਾ, ਕਿਉਂਕਿ ਜਦੋਂ ਦੀ ਸੈਂਟਰ 'ਚ BJP ਦੀ ਸਰਕਾਰ ਬਣੀ ਹੈ ਅਤੇ ਮੇਰਾ ਇਹੀ ਮੰਨਣਾ ਹੈਗਾ ਕਿ ਮੈਕਸੀਮਮ ਜਿਹੜੇ ਪ੍ਰੋਜੈਕਟ ਹੈਗੇ ਨੇ ਕਿ ਉਹ ਸੈਂਟਰ 'ਚੋਂ ਖਾਸ ਕਰਕੇ ਪਟਿਆਲੇ ਲਈ ਲੈ ਕੇ ਆਵਾਂ ਮੈਂ, ਅਤੇ ਉਹਦੇ ਲਈ ਮੈਂ ਸਮੇਂ-ਸਮੇਂ 'ਤੇ ਮੰਗ ਰੱਖਦਾ ਰਹਿੰਦਾ। ਜਿਹੜੀਆਂ ਚੀਜ਼ਾਂ ਮੇਰੇ ਧਿਆਨ 'ਚ ਆਉਂਦੀਆਂ ਨੇ ਕਿ ਪਟਿਆਲੇ ਦੀ ਡਿਵੈਲਪਮੈਂਟ, ਜਿਵੇਂ ਤੁਸੀਂ ਲਾ ਲਓ ਪਟਿਆਲੇ ਸੁਪਰ ਸਪੈਸ਼ਲਿਟੀ ਹਸਪੀਟਲ ਬਣਵਾਇਆ 150 ਕਰੋੜ ਦਾ, 800 ਕਰੋੜ ਦਾ ਮੈਂ ਐਲੀਵੇਟਿਡ ਫਲਾਈਓਵਰ ਪਲਾਨ ਕਰਾਇਆ ਸੀ ਪਟਿਆਲੇ ਸ਼ਹਿਰ ਲਈ।
ਉਹ ਕਿਸੇ ਕਾਰਨ ਵਿਜੇਇੰਦਰ ਸਿੰਗਲਾ ਨੇ ਰੱਦ ਕਰਤਾ, ਕਿਉਂਕਿ ਉਹਦੇ 'ਚ ਵੀ ਗੁਰਤੇਜ ਢਿੱਲੋਂ ਦਾ ਨਾਮ ਹੋ ਜਾਊਗਾ। ਆਈਂ ਮੈਂ ਜਿਹੜੀ ਪਟਿਆਲਾ ਸਰਹੰਦ ਜਿਹੜੀ ਰੋਡ ਹੈ ਫੋਰ ਲੇਨਿੰਗ, ਉਹ ਗਡਕਰੀ ਸਾਹਿਬ ਤੋਂ ਪਾਸ ਕਰਾਈ ਸੀ। ਪਟਿਆਲਾ ਨਾਭਾ ਰੋਡ ਫੋਰ ਲੇਨਿੰਗ ਪਾਸ ਕਰਾਈ ਹੋਈ ਹੈ, ਪਟਿਆਲਾ ਤੋਂ ਜਿਹੜੀ ਨਾਭਾ ਰੋਡ ਜਾਂਦੀ ਹੈ ਉਹ ਪਾਸ ਕਰਾਈ ਹੋਈ ਹੈ। ਪਿੱਛੇ ਜਿਹੇ ਮੈਂ ਧਰਨਾ ਵੀ ਲਾਇਆ ਸੀ ਉਹਦੇ ਵਾਸਤੇ, ਅਤੇ ਹਲੇ ਲੇਕਿਨ ਇਹਨਾਂ ਨੇ DPR Punjab ਸਰਕਾਰ ਨੇ ਹਲੇ ਉਹ ਵੀ ਨਹੀਂ ਭੇਜੀ ਸੈਂਟਰ 'ਚ। ਅਤੇ ਪੰਜਾਬ ਸਰਕਾਰ ਡਿਵੈਲਪਮੈਂਟ ਵਾਲੇ ਪਾਸੇ ਪਤਾ ਨਹੀਂ ਕਿਉਂ ਇਹਨਾਂ ਨੂੰ ਪ੍ਰੋਬਲਮ ਹੈ ਕਿ ਜਿੰਨੀ ਕਿ ਗੱਲਬਾਤ ਇਹਨਾਂ ਦੀ ਹੈਗੀ ਆਮ ਆਦਮੀ ਪਾਰਟੀ ਦੀ, ਉਹ ਸਿਰਫ ਬੋਰਡਾਂ ਤੱਕ ਹੀ ਸੀਮਿਤ ਹੈ।
ਜੀ।
ਸਰਕਾਰ ਚੱਲ ਰਹੀ ਹੈ ਇਸ਼ਤਿਹਾਰਾਂ 'ਤੇ, ਸਰਕਾਰ ਚੱਲ ਰਹੀ ਹੈ ਬੋਰਡਾਂ ਦੇ, ਵੱਡੇ ਵੱਡੇ ਬੋਰਡ ਲਾ ਦਿੰਦੇ ਨੇ, ਉਹਦੇ 'ਚ ਇੱਕ ਚੀਜ਼ ਨਹੀਂ ਲੱਭਦੀ ਵੀ ਜਿਹੜਾ ਇਹਨਾਂ ਨੇ ਕੋਈ ਕੰਮ ਕੀਤਾ ਹੋਵੇ। ਸਿਰਫ ਇਸ਼ਤਿਹਾਰਬਾਜ਼ੀ ਦੀ ਸਰਕਾਰ ਹੈ। ਡਿਵੈਲਪਮੈਂਟ ਦੇ ਨਾਂ 'ਤੇ ਕੋਈ ਇਹਨਾਂ ਨੇ ਕੋਈ ਪ੍ਰੋਜੈਕਟ ਮੈਨੂੰ ਐਂ ਦੱਸ ਦਿਓ ਵੀ 3 ਸਾਲ ਹੋ ਗਏ ਕਿ ਮਾਨ ਸਾਹਿਬ ਦੀ ਸਰਕਾਰ ਨੇ ਸ਼ੁਰੂ ਕੀਤਾ ਹੋਵੇ, ਪਹਿਲਾਂ ਅਨਾਊਂਸ ਕੀਤਾ ਹੋਵੇ, ਫਿਰ ਸ਼ੁਰੂ ਕੀਤਾ ਹੋਵੇ ਅਤੇ ਖਤਮ ਕੀਤਾ ਹੋਵੇ, ਇੱਕ ਚੀਜ਼ ਵੀ ਨਹੀਂ ਹੈਗੀ। ਆਪਾਂ ਗੱਲਾਂ ਕਰਦੇ ਹਾਂ ਕਿ ਅਸੀਂ ਇੰਨੇ MLA ਜਿੱਤ ਗਏ, ਸਾਡਾ ਪੰਜਾਬ ਸਰਕਾਰ ਸਾਡੀ ਸਰਕਾਰ ਹੈ, ਫੇਲ ਸਰਕਾਰ ਹੈ, ਨਿਕੰਮੀ ਸਰਕਾਰ ਹੈ। 4 ਲੱਖ ਕਰੋੜ ਤੋਂ ਉੱਪਰ ਕਰਜ਼ਾ ਹੋ ਗਿਆ ਪੰਜਾਬ ਸਿਰ, ਅਤੇ ਸਿਰਫ ਅਤੇ ਸਿਰਫ ਆਹ ਆਪਣੀਆਂ ਚੁਟਕਲੇ ਸੁਣਾ ਕੇ, ਕਿਸੇ ਨੂੰ ਦੂਜੇ ਨੂੰ ਪਾਰਟੀ ਨੂੰ ਨਿੰਦ ਕੇ ਆਪਣਾ ਉਹਦੇ 'ਚ ਡੰਗ ਟਪਾ ਰਹੇ ਨੇ। ਤੋ ਮੈਂ ਇਹਦੀ ਨਿੰਦਾ ਕਰਦਾ। ਇਹਨਾਂ ਨੂੰ ਚਾਹੀਦਾ ਕਿ ਹਾਲੇ ਤੁਹਾਡੇ ਕੋਲ 2, 1.5, 1.75 ਸਾਲ ਜਿਹੜਾ ਰਹਿੰਦਾ, ਜੇ ਤੁਸੀਂ ਡਿਵੈਲਪਮੈਂਟ ਵਾਲੇ ਪਾਸੇ ਤੁਰਨਾ ਚਾਹੀਦਾ ਤੁਹਾਨੂੰ। ਲੋਕਾਂ ਨੇ ਬੜੇ ਚਾਵਾਂ ਨਾਲ ਤੁਹਾਡੀ ਸਰਕਾਰ ਬਣਾਈ ਸੀ, ਲੇਕਿਨ ਹੁਣ ਲੋਕ ਉਹੀ ਲੋਕ ਨੇ ਜਿਹੜੇ ਉਹ ਦੇਖ ਰਹੇ ਨੇ ਵੀ ਕਦੋਂ ਇਹਨਾਂ ਦਾ ਸਰਕਾਰ ਤੋਂ ਖਹਿੜਾ ਛੁੱਟੇ ਸਾਡਾ। ਕਿਤੇ ਤਾਂ ਆਹ ਹਾਲ ਹੋਏ ਪਏ ਨੇ ਇਹਨਾਂ ਦੇ।
ਤੋ ਜਿੱਦਾਂ ਤੁਸੀਂ ਢਿੱਲੋਂ ਸਾਹਿਬ ਗੱਲ ਕੀਤੀ ਹੈ ਵੀ ਸਰਹੰਦ ਰੋਡ ਫੋਰ ਲਾਈਨ ਹੋਣੀ ਚਾਹੀਦੀ ਹੈ, ਮੈਂ ਮੁੱਦਾ ਚੁੱਕਿਆ ਹੈ ਕੇਂਦਰ ਕੋਲੇ, ਪਰ ਮੈਨੂੰ ਯਾਦ ਹੈ ਜਦੋਂ ਲੋਕ ਸਭਾ ਦੀ ਇਲੈਕਸ਼ਨ ਸੀ ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪਟਿਆਲੇ ਦੇ ਵਿੱਚ ਆਏ ਸੀ, ਤਾਂ ਪੁੱਛਿਆ ਗਿਆ ਸੀ ਵੀ ਸਭ ਤੋਂ ਵੱਡੀ ਸਮੱਸਿਆ ਕੀ ਹੈ, ਤਾਂ ਕਾਰੋਬਾਰੀ ਖੜ੍ਹੇ ਹੋ ਕੇ ਕਹਿੰਦੇ ਨੇ ਵੀ ਸਰਹੰਦ ਰੋਡ ਫੋਰ ਲਾਈਨ ਹੋਣੀ ਚਾਹੀਦੀ ਹੈ, ਐਕਸੀਡੈਂਟ ਬਹੁਤ ਜ਼ਿਆਦਾ ਹੁੰਦੇ ਨੇ। ਪਰ ਮਾਨ ਸਾਹਿਬ ਨੇ ਕਿਹਾ ਸੀ ਆਪਣੇ ਅਫਸਰਾਂ ਨੂੰ ਵੀ ਜਲਦੀ ਤੋਂ ਜਲਦੀ ਕੰਮ ਸ਼ੁਰੂ ਹੋਣਾ ਚਾਹੀਦਾ। ਇੱਕ ਤਾਂ ਉਹ ਦਾਅਵਾ ਹੁੰਦਾ, ਇੱਕ ਗੁਰਤੇਜ ਸਿੰਘ ਢਿੱਲੋਂ ਦਾਅਵਾ ਕਰਦੇ ਨੇ ਮੈਂ ਕੇਂਦਰ ਤੋਂ ਪ੍ਰੋਜੈਕਟ ਲੈ ਕੇ ਆਇਆ ਜੀ।
ਦੇਖੋ, ਜਿਹੜੀ ਆਹ ਮਾਨ ਸਾਹਿਬ ਦੀ ਸਰਕਾਰ ਤਾਂ ਹੁਣ ਬਣੀ ਹੈ ਨਾ, ਤੇ 3 ਸਾਲ ਹੋ ਗਏ। ਆਹ ਮੁੱਦਾ ਮੈਂ ਪਹਿਲਾਂ ਦਾ ਚੱਕਿਆ ਹੋਇਆ, ਅੱਜ ਦਾ ਨਹੀਂ ਚੱਕਿਆ ਹੋਇਆ, ਪੁਰਾਣਾ ਚੱਕਿਆ ਹੋਇਆ। ਮੈਂ ਇਹਨੂੰ 2018-19 'ਚ ਮੇਰੇ ਕੋਲ ਚਿੱਠੀਆਂ ਆਈਆਂ, ਮੈਂ ਭੇਜੂੰਗਾ, ਤੁਸੀਂ ਆਪਣੇ ਚੈਨਲ 'ਤੇ ਦਿਖਾਉਣਾ। ਮੇਰੇ ਖਿਆਲ 18-19 'ਚ ਮੈਂ ਗਡਕਰੀ ਸਾਹਿਬ ਨੇ ਆਪਣੀ ਚਿੱਠੀ ਭੇਜਤੀ ਸੀ ਮੈਨੂੰ ਵੀ ਮੈਂ ਆਪਣੀ ਸੈਂਟਰਲ ਰੋਡ ਇਨਫਰਾਸਟਰਕਚਰ ਫੰਡ 'ਚ ਮੈਂ ਇਹਨੂੰ ਪਾਸ ਕਰਦਾ ਅਤੇ ਉਹਦੇ 'ਚ DPR ਭੇਜੀ ਜਾਵੇ ਸੈਂਟਰ 'ਚ। ਮੈਂ ਤਾਂ ਉਦੋਂ ਦੀ ਪਾਸ ਕਰਾਈ ਹੋਈ ਆਹ। ਅਤੇ ਉਸ ਤੋਂ ਬਾਅਦ ਚੰਨੀ ਸਾਹਿਬ ਮੁੱਖ ਮੰਤਰੀ ਬਣ ਗਏ, ਕੈਪਟਨ ਸਾਹਿਬ ਬਣੇ, ਇਹਨਾਂ ਨੇ ਕੁਛ ਨਹੀਂ ਦੇਖਿਆ। ਫਿਰ ਚੰਨੀ ਸਾਹਿਬ ਨੂੰ ਮੈਂ ਚਿੱਠੀ ਲਿਖੀ, ਚੰਨੀ ਸਾਹਿਬ ਕੁਛ ਇਹਦੇ 'ਚ ਕਰਕੇ ਗਏ, ਪੈਸਾ ਜਾਰੀ ਕਰਕੇ ਗਏ, ਲੇਕਿਨ ਉਹ ਵੀ ਇਲੈਕਸ਼ਨਾਂ ਤੋਂ ਕੁਝ ਸਮਾਂ ਪਹਿਲਾਂ ਉਹਨਾਂ ਨੇ ਜਾਰੀ ਕੀਤਾ ਅਤੇ ਉਹ ਵੀ ਵਿੱਚ ਰਹਿ ਗਿਆ। ਅਤੇ ਮਾਨ ਸਾਹਿਬ ਨੇ ਤਾਂ ਸਿਰਫ ਗੱਲਾਂ ਹੀ ਕੀਤੀਆਂ ਨੇ, ਕੰਮ ਇਹਨਾਂ ਨੇ ਕੋਈ ਨਹੀਂ ਕੀਤਾ ਹੈਗਾ। ਉੱਥੇ ਕਹਿ ਜਾਂਦੇ ਨੇ, ਜਿਵੇਂ ਸਾਡੇ ਵੇਲੇ ਵੀ ਹੁਣ ਸਾਨੂੰ ਕਹਿੰਦੇ ਸੀ ਮੇਰੇ ਸੰਧੂ ਸਾਹਿਬ ਵਾਲੇ ਕੇਸ 'ਚ ਕਿ 6 ਵਜੇ ਤੁਹਾਨੂੰ ਅਸੀਂ ਖੁਸ਼ਖਬਰੀ ਦੇਵਾਂਗੇ, ਤੁਹਾਡਾ ਕੰਮ ਕਰਕੇ ਐਕਸ਼ਨ ਲਵਾਂਗੇ ਤੁਹਾਡਾ। ਉਹ ਮਹੀਨਾ ਹੋ ਗਿਆ ਇਸ ਗੱਲ ਨੂੰ ਕਹਿ ਕੇ ਭੁੱਲ ਜਾਂਦੇ ਨੇ ਮਾਨ ਸਾਹਿਬ।
ਦੁਬਾਰਾ ਫੋਨ ਨਹੀਂ ਆਇਆ ਜੀ?
ਦੁਬਾਰਾ ਫੋਨ ਕੀ, ਉਹਨਾਂ ਦਾ ਕੋਈ ਨਾ ਤਾਂ OSD phone ਚੱਕਦਾ, ਨਾ ਮਾਨ ਸਾਹਿਬ ਨੇ ਕੋਈ ਗੱਲ ਕੀਤੀ ਮੁੜ ਕੇ। ਤਾਂ ਮਾਨ ਸਾਹਿਬ ਦੀਆਂ ਸਿਰਫ ਗੱਲਾਂ ਦਾਅਵਿਆਂ 'ਚ ਹੀ ਹੁੰਦੀਆਂ ਨੇ, ਵਾਅਦਾ ਨਹੀਂ ਨਿਭਾਉਂਦੇ ਉਹ, ਸਿਰਫ ਦਾਅਵਾ ਕਰ ਦਿੰਦੇ ਨੇ ਅਸੀਂ ਆਹ ਕਰਾਂਗੇ, ਅਸੀਂ ਉਹ ਕਰਾਂਗੇ, ਲੇਕਿਨ ਇੱਕ ਵੀ ਵਾਅਦਾ ਦੱਸੋ ਪੰਜਾਬ 'ਚ ਪੂਰਾ ਕੀਤਾ ਹੋਵੇ ਉਹਨਾਂ ਨੇ। ਸਿਰਫ ਗੱਲਾਂ ਨਾਲ ਹੀ ਲੋਕਾਂ ਨੂੰ ਮਗਰ ਲਾਈ ਫਿਰਦੇ ਨੇ।
ਢਿੱਲੋਂ ਸਾਹਿਬ, ਜਿੱਦਾਂ ਕਿ ਆਪਾਂ ਦੇਖਿਆ ਸੀਗਾ ਡੀਸੀ ਦਫ਼ਤਰ ਬਾਹਰ ਤੁਸੀਂ ਧਰਨਾ ਲਾਇਆ ਸੀ, ਇੱਕ ਵੱਡਾ ਇਕੱਠ ਕੀਤਾ ਸੀ, ਲੋਕਾਂ ਦਾ ਬਹੁਤ ਜ਼ਿਆਦਾ ਸਹਿਯੋਗ ਮਿਲ ਰਿਹਾ ਤੁਹਾਡੇ ਪਰਿਵਾਰ ਨੂੰ, ਤੁਸੀਂ ਐਂਡ ਤੱਕ ਲੜਾਈ ਵੀ ਲੜ ਰਹੇ ਹੋ। ਤੇ ਦੂਜੇ ਪਾਸੇ ਪਿੱਛੇ ਜਿਹੇ ਇੱਕ ਗਵਾਹ ਉੱਥੇ ਆਏ ਸੀ ਭੀੜ ਦੇ ਵਿੱਚ ਵੀ ਮੇਰਾ ਭਾਵੇਂ ਗਲ ਕੱਟ ਜੇ, ਜੋ ਮਰਜ਼ੀ ਹੋ ਜੇ, ਮੈਂ ਗਵਾਹੀ ਜ਼ਰੂਰ ਦੂੰਗਾ। ਫਿਰ ਉਹ ਭੱਜਦਾ ਹੋਇਆ ਵੀ ਨਜ਼ਰ ਆਇਆ ਸੀ। ਬੀਤੇ ਦਿਨੇ ਹੀ ਉਹਦਾ ਇੱਕ ਚੱਕਰ ਪੈ ਗਿਆ ਸੀਗਾ, ਤਾਂ ਉਹਨੇ ਤੁਹਾਡੇ ਕੋਲ ਅਪਰੋਚ ਕੀਤੀ ਵੀ ਮੇਰੇ ਤੋਂ ਐਕਸੀਡੈਂਟ ਹੋ ਗਿਆ, ਬੰਦਾ ਮਰ ਗਿਆ ਜੀ?
ਨਹੀਂ, ਮੇਰੇ ਨਾਲ ਕੋਈ ਅਪਰੋਚ ਨਹੀਂ ਹੋਈ, ਨਾ ਉਹਦਾ ਮੁੜ ਕੇ ਫੋਨ ਆਇਆ। ਤਾਂ ਹਾਂ, ਜਿਸ ਦਿਨ ਉੱਥੇ ਧਰਨੇ 'ਤੇ ਆਇਆ ਸੀ ਉਦੋਂ ਉਹਨਾਂ ਨੇ ਕਿਹਾ ਵੀ ਮੈਂ ਸਾਰਾ ਕੁਝ ਆਪਣੀ ਅੱਖਾਂ ਨਾਲ ਦੇਖਿਆ ਅਤੇ ਮੈਂ ਗਵਾਹੀ ਦੇਣਾ ਚਾਹੁੰਦਾ ਵੀ ਮੈਂ ਤੁਹਾਡੇ ਨਾਲ ਖੜ੍ਹਾ। ਲੇਕਿਨ ਦੁੱਖ ਦੀ ਗੱਲ ਬਾਹਰ ਦੇਖੀ, ਦੁੱਖ ਦੀ ਗੱਲ ਹੈ ਕਿ ਇਹਨਾਂ ਨੇ ਉਹਨੂੰ ਵੀ ਡਰਾਤਾ ਸ਼ੁਰੂ ਕਰਤਾ। 2 ਘੰਟੇ ਬਾਅਦ ਉਹਦਾ ਫੋਨ ਆ ਗਿਆ ਸੀ ਜੀ ਮੇਰੇ ਘਰੇ ਪੁਲਿਸ ਵਾਲੇ ਚਲੇ ਗਏ, ਮੈਨੂੰ ਡਰਾਉਣਾ ਸ਼ੁਰੂ ਕਰਤਾ। ਅਤੇ ਅਸੀਂ ਫਿਰ ਉਹਦਾ ਛੱਡਤਾ ਸੀ ਵੀ ਉਹ ਪਾਏਦਾਰ ਬੰਦਾ ਨਹੀਂ ਹੈਗਾ, ਵੀ ਜਿਹੜਾ ਬੰਦਾ ਦਿਲੋਂ ਹੀ ਨਹੀਂ ਸਾਥ ਦੇਣਾ ਚਾਹੁੰਦਾ ਤਾਂ ਉਹਦੇ 'ਤੇ ਡਿਪੈਂਡ ਹੋ ਕੇ ਸਾਨੂੰ ਕੋਈ ਫਾਇਦਾ ਨਹੀਂ ਸੀ। ਉਸ ਤੋਂ ਬਾਅਦ ਸਾਡਾ ਕੋਈ ਸੰਪਰਕ ਉਹਦੇ ਨਾਲ ਰਿਹਾ ਨਹੀਂ ਸੀ ਪਰਿਵਾਰ ਦਾ।
ਤੇ ਅੱਜ ਕੇਸ ਦੀ ਕੀ ਪੋਜੀਸ਼ਨ ਹੈ ਜੀ?
ਅੱਜ ਕੇਸ ਇਸ ਤਰ੍ਹਾਂ ਹੈਗਾ ਜੀ, ਚੰਡੀਗੜ੍ਹ ਪੁਲਿਸ ਕੋਲ ਟ੍ਰਾਂਸਫਰ ਹੋ ਗਿਆ ਹਾਈ ਕੋਰਟ ਦੇ ਆਰਡਰਸ ਨਾਲ, ਅਤੇ ਹੁਣ ਉੱਥੇ ਸਟੇਟਮੈਂਟਸ ਹੋਣੀ ਹੈ, ਕਰਨਲ ਸਾਹਿਬ ਦੀ ਸਟੇਟਮੈਂਟ ਹੋ ਗਈ ਹੈ। ਅਗਲੇ ਟਾਈਮ 'ਚ ਜਿਹੜਾ ਸਾਨੂੰ ਉੱਥੇ ਬੁਲਾਉਣਗੇ ਪਰਿਵਾਰ ਨੂੰ, ਅਸੀਂ ਜਾ ਕੇ ਆਪਣੀਆਂ ਸਟੇਟਮੈਂਟਸ ਦੇਵਾਂਗੇ, ਜੋ ਸਾਡੇ ਕੋਲ ਸਬੂਤ ਹੈਗੇ, ਜੋ ਸਾਡੇ ਕੋਲ ਗੱਲਾਂ ਦੱਸਣ ਯੋਗ ਹੈਗੀਆਂ ਨੇ ਕਿ ਪੰਜਾਬ ਪੁਲਿਸ ਦਾ ਕੀ ਰਵੱਈਆ ਰਿਹਾ, ਜੋ ਸਾਡੇ ਕੋਲ ਪ੍ਰੂਫਸ ਨੇ, ਸਾਰਾ ਕੁਝ ਉੱਥੇ ਸਬਮਿਟ ਕਰਾਵਾਂਗੇ ਅਸੀਂ ਉਹਨਾਂ ਕੋਲ। ਹਾਂਜੀ,
ਸੋ ਦੂਜੇ ਪਾਸੇ ਗੱਲ ਕਰਾਂਗੇ ਜੀ, ਪੰਜਾਬ ਦੇ ਵਿੱਚ ਅੱਜ ਤੁਸੀਂ ਭਾਜਪਾ ਦੀ ਕੀ ਪੋਜੀਸ਼ਨ ਦੇਖਦੇ ਹੋ ਜੀ?
ਦੇਖੋ, ਭਾਰਤੀ ਜਨਤਾ ਪਾਰਟੀ ਨੂੰ ਲੋਕ ਪੰਜਾਬ ਦੇ ਚਾਹੁੰਦੇ ਨੇ ਕਿ ਪੰਜਾਬ 'ਚ ਸਰਕਾਰ ਬਣੇ, ਅਤੇ ਲੋਕ ਵੀ ਚਾਹੁੰਦੇ ਨੇ ਅਤੇ ਪਾਰਟੀ ਵੀ ਪੂਰਾ ਜ਼ੋਰ ਸ਼ੋਰ ਨਾਲ ਲੱਗੀ ਹੋਈ ਹੈ। ਅਤੇ ਬਹੁਤ ਜਲਦੀ 'ਚ ਸਾਨੂੰ ਹੁਣ ਨਵਾਂ ਪ੍ਰਧਾਨ ਵੀ ਮਿਲ ਜਾਣਾ ਸੂਬੇ ਦਾ, ਆਲ ਇੰਡੀਆ ਪ੍ਰਧਾਨ ਵੀ ਚੇਂਜ ਹੋ ਰਹੇ ਨੇ, ਅਤੇ ਪੂਰਾ ਜੋਸ਼ ਨਾਲ ਪੂਰੀ ਟੀਮ ਨਵੀਂ ਬਣੂਗੀ ਅਤੇ ਕੰਮ ਕਰੂਗੀ, ਅਤੇ 2027 ਦੂਰ ਨਹੀਂ ਜਦੋਂ ਸਰਕਾਰ ਬਣਾਵਾਂਗੇ।
ਕੀ ਲੱਗਦਾ ਕੌਣ ਹੋਣਗੇ ਪ੍ਰਧਾਨ ਜੀ?
ਦੇਖੋ, ਆਹ ਸਾਡਾ ਪਾਰਟੀ ਦਾ ਉੱਪਰ ਜੋ ਸਿਸਟਮ ਹੈ ਉਹੀ ਡਿਸਾਈਡ ਕਰਨਗੇ ਕਿ ਕਿਹਨੂੰ ਵਾਗਡੋਰ ਦੇਣੀ ਹੈਗੀ ਪੰਜਾਬ ਦੀ ਜਾਂ ਸੈਂਟਰ ਦੀ। ਅਤੇ ਅਸੀਂ ਤਾਂ ਡਿਸਿਪਲਿਨ ਪਾਰਟੀ ਦੇ ਵਰਕਰ ਹਾਂ, ਜਿਹੜਾ ਪ੍ਰਧਾਨ ਬਣੂਗਾ ਅਸੀਂ ਪਾਰਟੀ ਲਈ ਕੰਮ ਪਹਿਲਾਂ ਵੀ ਕਰਦੇ ਆਏ ਹਾਂ, ਹੁਣ ਵੀ ਕਰਾਂਗੇ।
ਲੁਧਿਆਣੇ ਚੋਣਾਂ ਦੇ ਵਿੱਚ ਜਿੱਥੇ ਬਾਕੀ ਪਾਰਟੀਆਂ ਵੱਲੋਂ ਆਪਣੇ ਉਮੀਦਵਾਰ ਐਲਾਨ ਦਿੱਤੇ ਗਏ ਨੇ, ਆਮ ਆਦਮੀ ਭਾਜਪਾ ਹਲੇ ਵੀ ਪਿੱਛੇ ਆ ਉਮੀਦਵਾਰ ਐਲਾਨ ਦੇ ਵਿੱਚ। ਲੱਗਦਾ ਨਹੀਂ ਕਿਤੇ ਨਾ ਕਿਤੇ ਪਾਰਟੀ ਦਾ ਨੁਕਸਾਨ ਹੋ ਸਕਦਾ, ਪਾਰਟੀ ਲੇਟ ਹੋ ਰਹੀ ਹੈ, ਕਿ ਕਿਸੇ ਹੋਰ ਪਾਰਟੀ ਦੇ ਲੀਡਰ ਦੇ ਨਾਲ ਗੱਲਬਾਤ ਚੱਲ ਰਹੀ ਹੈ, ਵੱਡਾ ਚਿਹਰਾ ਲੈ ਕੇ ਆਵਾਂਗੇ ਜੇ ਪਾਰਟੀ ਜਿੱਤ ਜੇ ਜੀ?
ਦੇਖੋ, ਜੋ ਮੇਰੀ ਜਾਣਕਾਰੀ ਹੈ ਤਕਰੀਬਨ 24-25 ਕੈਂਡੀਡੇਟ ਸਾਡੇ ਅਪਲਾਈ ਕਰ ਚੁੱਕੇ ਨੇ ਜਿਹੜੇ ਵਿਦਇਨ ਪਾਰਟੀ ਦੇ ਉਹ ਲੜਨਾ ਚਾਹੁੰਦੇ ਨੇ, ਅਤੇ ਬਾਹਰੋਂ ਹੀ ਤਾਂ ਸਾਨੂੰ ਲੋੜ ਹੀ ਨਹੀਂ ਹੈਗੀ ਜਦੋਂ ਸਾਡੇ ਕੋਲ ਪਾਰਟੀ ਦਾ ਕੈਡਰ ਇੰਨਾ ਹੈਗਾ। 24-25 ਐਪਲੀਕੇਸ਼ਨਸ ਆਈਆਂ ਹੋਈਆਂ ਕਿ ਅਸੀਂ ਲੜਨਾ ਚਾਹਵਾਨ ਹੈਗੇ ਹਾਂ ਇਲੈਕਸ਼ਨ ਲੜਨ ਦੇ, ਤਾਂ ਜੋ ਪਾਰਟੀ ਡਿਸਾਈਡ ਕਰੂਗੀ, ਜਿਹੜਾ ਜਿੱਤਣ ਵਾਲਾ ਕੈਂਡੀਡੇਟ ਹੋਊਗਾ ਪਾਰਟੀ ਉਹਨੂੰ ਟਿਕਟ ਦੇਊਗੀ ਅਤੇ ਸਾਰੀ ਪਾਰਟੀ ਉਹਦੇ ਨਾਲ ਸਪੋਰਟ ਕਰਕੇ ਖੜੂਗੀ।
ਪਰ ਰਾਜਾ ਵੜਿੰਗ ਲਗਾਤਾਰ ਨਿਸ਼ਾਨੇ ਸਾਧਦੇ ਨੇ ਭਾਜਪਾ ਦੇ ਉੱਤੇ। ਉਹਨਾਂ ਕਿਹਾ ਕਿ ਅਸੀਂ ਭਾਜਪਾ ਦਾ ਸਫਾਇਆ ਕਰਾਂਗੇ ਜੀ ਹੁਣ ਲੁਧਿਆਣੇ ਦੇ ਵਿੱਚੋਂ।
ਦੇਖੋ, ਰਾਜਾ ਵੜਿੰਗ ਕੀ ਕਹਿੰਦੇ ਨੇ ਉਹਦਾ ਮੇਰਾ ਕੋਈ ਤਅੱਲਕ ਨਹੀਂ ਹੈ। ਅਸੀਂ ਆਹ ਦੇਖਣਾ ਕਿ ਅਸੀਂ ਲੋਕਾਂ ਦੇ ਮਸਲੇ ਚੱਕਣੇ ਹੈ, ਡਿਵੈਲਪਮੈਂਟ ਦੇ ਕੰਮ ਕਰਨੇ ਹੈ। ਕਾਂਗਰਸ ਕੀ ਕਰਦੀ ਹੈ ਸਾਡਾ ਕੋਈ ਮਤਲਬ ਨਹੀਂ। ਅਸੀਂ ਆਹ ਦੇਖਣਾ ਕਿ ਲੋਕ ਕੀ ਚਾਹੁੰਦੇ ਨੇ ਅਤੇ ਅਸੀਂ ਉਹਦੇ 'ਤੇ ਪਹਿਰਾ ਦੇਣਾ। ਜਿਹੜੇ ਡਿਵੈਲਪਮੈਂਟ ਦੇ ਇਸ਼ੂਜ਼ ਹੁੰਦੇ ਨੇ ਜਾਂ ਹੋਰ ਲਾਅ ਐਂਡ ਆਰਡਰ ਪੰਜਾਬ ਦਾ ਤੁਹਾਡੇ ਸਾਹਮਣੇ ਹੀ ਹੈ, ਕੀ ਕਹਾਂ ਉਹਦੇ ਵਾਸਤੇ ਮੈਂ। ਅਤੇ ਸਾਰੀਆਂ ਚੀਜ਼ਾਂ ਲੈਪਸ ਹੋ ਚੁੱਕੀਆਂ, ਖਤਮ ਹੋ ਚੁੱਕਿਆ ਸਿਸਟਮ ਇੱਥੇ ਇੱਕ ਤਰ੍ਹਾਂ ਦਾ। ਕਿਸੇ ਪ੍ਰਕਾਰ ਦਾ ਪੰਜਾਬ 'ਚ ਨਾ ਤਾਂ ਕਾਨੂੰਨ ਨਾਮ ਦੀ ਚੀਜ਼ ਰਹਿ ਗਈ ਕੋਈ, ਨਾ ਲਾਅ ਐਂਡ ਆਰਡਰ ਰਹਿ ਗਿਆ, ਨਾ ਪੁਲਿਸ ਦਾ ਕੋਈ ਡਰ ਹੈ। ਪੁਲਿਸ ਆਪਣੀ ਮਰਜ਼ੀ ਨਾਲ ਕੰਮ ਕਰੀ ਜਾਂਦੀ ਹੈ। ਅੱਜ ਵੀ ਤੁਹਾਨੂੰ ਪਤਾ ਹੀ ਹੈ ਕਿ ਪਰਿਵਾਰ ਮੇਰੇ ਕੋਲ ਆ ਕੇ ਗਿਆ, ਮੰਡੌਰ ਦਾ ਜਿਹੜਾ ਇਨਕਾਊਂਟਰ ਕੀਤਾ, ਉਹ ਵੀ 3:30 ਵਜੇ ਬੰਦਾ ਫੜਿਆ ਗਿਆ ਅਤੇ 5:15, 5:30 ਵਜੇ 2 ਘੰਟੇ ਬਾਅਦ ਉਹਦੇ ਗੋਲੀਆਂ ਮਾਰਤੀਆਂ। ਪਿੰਡ ਵਾਲੇ ਵੀ ਆਉਣਗੇ ਇਸ 'ਚ ਗਵਾਹੀ ਦੇਣ ਲਈ। ਤਾਂ ਪੰਜਾਬ ਪੁਲਿਸ ਦਾ ਜਿਹੜਾ ਐਟੀਟਿਊਡ ਹੈ ਉਹ ਡੇ ਬਾਏ ਡੇ ਥੱਲੇ ਨੂੰ ਜਾ ਰਿਹਾ ਹੈ। ਮੈਨੂੰ ਤਾਂ ਪੁਰਾਣਾ ਸਮਾਂ ਯਾਦ ਆ ਗਿਆ ਜਦੋਂ 1985 90 'ਚ ਝੂਠੇ ਇਨਕਾਊਂਟਰ ਕਰਕੇ ਇੰਨੇ ਇਨਕਾਊਂਟਰ ਹੋਏ ਨੇ ਪੰਜਾਬ, ਤੁਹਾਨੂੰ ਪਤਾ ਹੀ ਹੈ, ਅਤੇ ਪ੍ਰਮੋਸ਼ਨਲ ਲੈਣ ਖਾਤਰ ਕਰਦੇ ਸੀ। ਹੁਣ ਉਹੀ ਦੌਰ ਦੁਬਾਰਾ ਸ਼ੁਰੂ ਹੋ ਗਿਆ। ਜਦੋਂ ਮੇਰੇ ਸੰਧੂ ਸਾਹਿਬ ਨੂੰ ਉੱਥੇ ਕਹਿ ਕੇ ਗਏ ਨੇ ਰਾਤ ਨੂੰ ਕਿ ਇੱਕ ਇਨਕਾਊਂਟਰ ਕਰਕੇ ਆਏ, ਦੂਜਾ ਤੇਰਾ ਕਰ ਚੱਲੇ ਆ। ਉਹ ਉਹਨਾਂ 'ਤੇ ਇੰਨਾ ਉਸ ਚੀਜ਼ ਦਾ ਦਿਮਾਗ 'ਤੇ ਚੜ੍ਹਿਆ ਹੋਇਆ ਸੀ ਵੀ ਅਸੀਂ ਜੋ ਕਰ ਦਾਂਗੇ ਸਭ ਸਹੀ ਹੈ। ਮੈਨੂੰ ਤਾਂ ਸਮਝ ਨਹੀਂ ਆਉਂਦਾ ਕਿ ਜਿਹੜੇ ਉੱਪਰਲੇ ਅਫਸਰ ਨੇ ਵੀ ਉਹਨਾਂ ਦੀ ਕੀ ਨਿਗਾਹ ਹੈਗੀ, ਕੀ ਉਹਨਾਂ ਦਾ ਸਿਸਟਮ ਹੈ ਕਿ ਉਹ ਆਪਣੇ ਪੁਲਿਸ ਅਫਸਰਾਂ ਦਾ, SHOs ਨੂੰ, ਇੰਸਪੈਕਟਰਸ ਨੂੰ ਕੀ ਕਰ ਰਹੇ ਨੇ ਥੱਲੇ, ਆਪਣੀ ਮਰਜ਼ੀ ਨਾਲ ਇਨਕਾਊਂਟਰ ਕਰੀ ਜਾਂਦੇ। ਕੁਐਸਚਨ ਮਾਰਕ ਹੈ। ਅਸੀਂ ਸੋਮਵਾਰ ਨੂੰ ਹਾਈ ਕੋਰਟ ਰਿਟ ਪਾ ਰਹੇ ਹਾਂ ਇਹਦੇ ਵਾਸਤੇ ਕਿ ਇਹਦੀ CBI inquiry ਹੋਣੀ ਚਾਹੀਦੀ ਹੈ, ਕਿਉਂਕਿ ਇਹਦੇ 'ਚ ਜਿੰਨੇ ਗੱਲਾਂ ਮੈਨੂੰ ਪਤਾ ਚੱਲੀਆਂ ਨੇ ਆਲਰੇਡੀ ਡਾਊਟ 'ਚ ਆਉਂਦੀਆਂ ਸਾਰੀਆਂ ਚੀਜ਼ਾਂ। ਕਾਰਨ ਕੀ ਹੈ ਕਿ ਜਿਹੜਾ ਇਨਕਾਊਂਟਰ ਕੀਤਾ ਆਹ 3:30 ਵਜੇ ਉਹਨੂੰ ਜਸਪ੍ਰੀਤ ਨੂੰ ਫੜ ਲਿਆ ਪੁਲਿਸ ਨੇ, ਫਿਰ ਉਹਨੂੰ ਫੜ ਕੇ 5-6 ਕਿੱਲਿਆਂ ਦੀ ਬਾਹੀ 'ਚ ਪਿੱਛੇ ਲੈ ਗਏ ਜਿੱਥੇ ਉਹ ਸਮਾਧਾਂ ਬਣੀਆਂ ਹੋਈਆਂ, ਉਹਦੇ ਓਟ ਆਸਰੇ 'ਚ ਕਰਕੇ ਉੱਥੇ 2 ਸਵਾ 2 ਘੰਟੇ ਕੀ ਕੀਤਾ ਉਹਦੇ ਨਾਲ ਉੱਥੇ, ਮੈਂ ਪੁੱਛਣਾ ਚਾਹੁੰਦਾ ਨਾ, ਉੱਥੇ 2 ਸਵਾ 2 ਘੰਟੇ ਉਹ ਬੱਚੇ ਨਾਲ ਕੀ ਕੀਤਾ ਉੱਥੇ? ਤੇ
ਪਟੇਲ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਸਬੂਤ ਕਿਵੇਂ ਲੈ ਕੇ ਆਉਂਗੇ ਜੀ? ਕੋਰਟ ਸਬੂਤ ਤੇ ਵਿਸ਼ਵਾਸ ਕਰਦੀ ਹੈ ਜੀ।
ਮੈਂ ਉਸੇ ਹੀ ਆਉਂਦਾ ਹੈ। ਜਦੋਂ ਫੇਰ ਇਨਵੈਸਟੀਗੇਸ਼ਨ ਹੋਊਗੀ, ਜਦੋਂ ਸਾਰੀਆਂ ਚੀਜ਼ਾਂ ਔਨ ਮੈਰਿਟ 'ਤੇ ਆਉਣਗੀਆਂ, ਉੱਥੇ ਆਪ ਹੀ ਪਤਾ ਲੱਗ ਜਾਣਾ ਵੀ ਟਾਵਰ ਲੋਕੇਸ਼ਨਸ ਆ ਜਾਂਦੀਆਂ ਸਾਰੀਆਂ ਮੋਬਾਈਲਸ ਦੀਆਂ ਵੀ ਕਿੰਨੇ ਵਜੇ ਕੌਣ ਕਿੱਥੇ ਸੀਗਾ। ਮੈਨੂੰ ਆ ਵੀ ਪਤਾ ਲੱਗਿਆ ਕਿ ਚੱਕਿਆ ਤਾਂ ਚੌਂਦਾ ਪਿੰਡ ਤੋਂ ਸੀਗਾ, ਆਹ ਦਿਖਾਇਆ ਹੈਗਾ ਇੱਥੇ ਮੰਡੌਰ, ਤਾਂ ਉਹਦੀ ਟਾਵਰ ਲੋਕੇਸ਼ਨ ਉੱਥੇ ਦੀ ਵੀ ਆਊਗੀ, ਜਿਹੜੇ ਪੁਲਿਸ ਵਾਲੇ ਗਏ ਨੇ ਉੱਥੋਂ ਚੱਕਿਆ ਇੱਥੇ ਦਿਖਾਇਆ ਉਹ ਵੀ ਆਊਗਾ। ਅਤੇ ਜਿਹੜਾ ਇਨਕਾਊਂਟਰ ਹੋਇਆ ਉੱਥੇ 7 ਗੋਲੀਆਂ ਮਾਰੀਆਂ ਉਹਦੇ, ਤਾਂ ਉਹਨੇ ਜਿਹੜੇ ਪਿੰਡ ਵਾਲੇ ਗਵਾਹ ਹੀ ਜਿਹੜੇ ਬਣਨਗੇ ਇਹਦੇ 'ਚ, ਉਹਨਾਂ ਨੇ ਕਲੀਅਰ ਕਿਹਾ ਕਿ ਮੁੰਡੇ ਨੇ ਹੱਥ ਖੜ੍ਹੇ ਕਰਤੇ ਸੀ ਉੱਪਰ, ਕੋਈ ਉਹਦੇ ਕੋਲ ਪਿਸਤੌਲ ਨਹੀਂ ਸੀ, ਕੁਛ ਨਹੀਂ ਸੀ, ਹੱਥ ਖੜ੍ਹੇ ਕਰਤੇ ਸੀ। ਫਿਰ 2-2.5 ਘੰਟੇ ਉਹ ਮੁੰਡੇ ਨਾਲ ਉੱਥੇ ਕਿਹੜੀਆਂ ਗੱਲਾਂ ਕਰਦੇ ਰਹੇ, ਕਿਹੜੀ ਪੁੱਛਤਾਛ ਕਰ ਰਹੇ ਸੀ? ਅਤੇ ਉੱਧਰੋਂ ਕੀ ਹੋਇਆ, ਮੈਨੂੰ ਆਈ ਵਿਟਨੈਸ ਨੇ ਦੱਸਿਆ ਕਿ 5:15 ਵਜੇ ਐਂਬੂਲੈਂਸ ਅਸੀਂ ਆਉਂਦੀ ਦੇਖੀ ਹੈ ਪਿੰਡ 'ਚ, ਅਤੇ 5:15 5:30 ਦੇ ਦਰਮਿਆਨ ਇਹਨਾਂ ਨੇ ਗੋਲੀਆਂ ਮਾਰੀਆਂ। ਕਹਿੰਦੇ ਪਿੰਡ ਵਾਲਿਆਂ ਨੇ ਅਸੀਂ ਆਵਾਜ਼ ਵੀ ਸੁਣੀ ਹੈ ਕਿ ਐਂਬੂਲੈਂਸ ਪਹਿਲਾਂ ਬੁਲਾ ਲਈ, ਇਨਕਾਊਂਟਰ ਬਾਅਦ 'ਚ ਕੀਤਾ ਜਦੋਂ ਵੈਨ ਆ ਗਈ ਉੱਥੇ। ਅਤੇ 7 ਗੋਲੀਆਂ ਮਾਰੀਆਂ ਨੇ ਅਤੇ ਉਹਦੇ ਕੋਲ ਕੋਈ ਵੈਪਨ ਵੀ ਨਹੀਂ ਸੀ ਮੁੰਡੇ ਕੋਲ, ਉਹ ਤਾਂ ਖਾਲੀ ਹੱਥ ਸੀਗਾ।
ਸਾਹਿਬ, ਜਿੱਦਾਂ ਕਿ ਪਰਿਵਾਰ ਨੇ ਕਿਹਾ ਵੀ ਸਾਡਾ ਮੁੰਡਾ ਜੋ ਵੀ ਸੀ ਕਾਰਵਾਈ ਹੋਣੀ ਚਾਹੀਦੀ ਸੀ, ਪਰ ਇਨਕਾਊਂਟਰ ਨਹੀਂ ਸੀ ਹੋਣਾ ਚਾਹੀਦਾ। ਤੁਸੀਂ ਜਿੱਦਾਂ ਦੱਸਿਆ ਪਹਿਲਾਂ ਬਾਠ ਸਾਹਿਬ ਦੇ ਕੇਸ ਦੇ ਵਿੱਚ ਵੀ ਉਹ ਢਾਬੇ ਵਾਲਾ ਖੜਾ ਹੋ ਗਿਆ ਸੀ, ਕਹਿੰਦਾ ਮੈਂ ਗਵਾਹੀ ਦਊਂਗਾ। ਜੇ ਪਰਿਵਾਰ ਨੂੰ ਡਰਾਇਆ ਧਮਕਾਇਆ ਜਾਂਦਾ, ਤੁਸੀਂ ਦੇਖਦੇ ਨਹੀਂ ਕਿਤੇ ਨਾ ਕਿਤੇ ਫੇਰ ਤੁਹਾਨੂੰ ਪਿੱਛੇ ਮੁੜਨਾ ਪਊਗਾ, ਕਿਉਂਕਿ ਸੀਬੀਆਈ ਦੀ ਜਾਂਚ ਦੀ ਮੰਗ ਕਰ ਰਹੇ ਹੋ?
ਦੇਖੋ, ਪਿੱਛੇ ਮੁੜਨ ਦਾ ਮਤਲਬ ਹੀ ਨਹੀਂ। ਜਿੱਥੇ ਮੈਂ ਸਟੈਂਡ ਲੈ ਲੈਂਦਾ, ਮੈਂ ਪਿੱਛੇ ਨਹੀਂ ਮੁੜਦਾ ਹੁੰਦਾ। ਐਂਡ ਤੱਕ ਜਾਵਾਂਗੇ, ਚਾਹੇ ਸੁਪਰੀਮ ਕੋਰਟ ਜਾਣਾ ਪਿਆ, ਸੁਪਰੀਮ ਕੋਰਟ ਤੱਕ ਲੜਾਈ ਲੜਾਂਗੇ ਪਰਿਵਾਰ ਦੇ ਇਨਸਾਫ ਦੀ। ਕਿਉਂਕਿ ਆਹ ਕਲੀਅਰ ਹੈ ਮੈਨੂੰ, ਮੈਂ ਆਪਣੀ ਇਨਵੈਸਟੀਗੇਸ਼ਨ ਕਰ ਚੁੱਕਿਆ ਕਿ ਆਹ ਬੱਚੇ ਨੂੰ 3:30 ਵਜੇ ਫੜ ਲਿਆ ਸੀ, 5:15 5:30 ਵਜੇ ਗੋਲੀਆਂ ਮਾਰੀਆਂ ਨੇ। ਜਿਹੜਾ 2-2.5 ਘੰਟੇ ਦਾ ਸਮਾਂ ਹੈਗਾ, ਉਹ ਕੀ ਉੱਥੇ ਕੀ ਕਰਦੇ ਰਹੇ ਨੇ ਪੁਲਿਸ ਵਾਲੇ? ਉੱਥੇ ਕਿਸ ਚੀਜ਼ ਦੀ ਵੇਟ ਕਰ ਰਹੇ ਸੀਗੇ? ਕੀ ਪਲੈਨਿੰਗ ਚੱਲ ਰਹੀ ਸੀ ਉਹਨਾਂ ਦੀ ਪ੍ਰਮੋਸ਼ਨਾਂ ਲੈਣ ਵਾਸਤੇ? ਆਹ ਸਾਰੀਆਂ ਕੁਐਸਚਨਸ ਆ, ਜਦੋਂ ਇਨਕੁਆਇਰੀ ਹੋਊਗੀ ਤਾਂ ਇਹਦੇ 'ਚ ਸਾਰੀਆਂ ਚੀਜ਼ਾਂ ਨਿਕਲ ਜਾਣੀਆਂ ਨੇ।
ਤੇ ਪਰਿਵਾਰ ਦੀ ਸੁਰੱਖਿਆ ਵਾਸਤੇ ਕਿਤੇ ਉੱਪਰ ਗਏ ਹੋ ਢਿੱਲੋਂ ਸਾਹਿਬ?
ਦੇਖੋ ਜੀ, ਸੁਰੱਖਿਆ ਤਾਂ ਜਿੰਨੀ ਦੇਰ ਉੱਪਰ ਬਾਬੇ ਨਾਨਕ ਨੇ ਰੱਖਿਆ ਹੋਇਆ, ਜਿੰਨੀ ਸਾਲ ਲਿਖੇ ਉਹ ਤਾਂ ਹਰੇਕ ਨੇ ਜੀਣੇ ਹੀ ਨੇ। ਬਾਕੀ ਡਰਨ ਵਾਲਿਆਂ 'ਚੋਂ ਮੈਂ ਹੈ ਨਹੀਂ, ਤੁਹਾਨੂੰ ਪਤਾ ਹੀ ਹੈ। ਲੜਾਈ ਜਿਹੜੀ ਹੈਗੀ ਆਪਣੇ ਦਮ 'ਤੇ ਲੜਾਂਗੇ, ਪਹਿਲਾਂ ਵੀ ਲੜ ਰਹੇ ਹਾਂ, ਤਾਂ ਪਰਿਵਾਰ ਦਾ ਮੈਂ ਪੂਰਾ ਸਾਥ ਦੇਊਂਗਾ। ਜੇ ਇਸ ਪਰਿਵਾਰ ਨਾਲ ਕੋਈ ਵੀ ਨੁਕਸਾਨ ਹੋਇਆ, ਮੈਂ ਅੱਜ ਵੀ ਕਹਿ ਰਿਹਾ, ਹੁਣ ਵੀ ਕਹਿ ਰਿਹਾ, ਪਹਿਲਾਂ ਵੀ ਕਹਿ ਕੇ ਹਟਿਆ ਕਿ ਉਹਦੀ ਜ਼ਿੰਮੇਵਾਰ ਪੰਜਾਬ ਸਰਕਾਰ ਹੋਊਗੀ, ਕਿਉਂਕਿ ਪੁਲਿਸ ਵਾਲੇ ਆਲਰੇਡੀ ਧਮਕਾ ਰਹੇ ਸੀ ਇਹਨਾਂ ਨੂੰ ਉੱਥੇ ਪਿੰਡ ਦੇ ਜਿਹੜੇ ਉੱਥੇ ਥਾਣਾ ਇਹਨਾਂ ਲੋਕਲ ਪੈਂਦਾ, ਵੀ ਤੁਸੀਂ ਕਿਸੇ ਕੋਲ ਨਹੀਂ ਜਾਣਾ, ਕਿਸੇ ਮੀਡੀਆ ਵਾਲੇ ਨਾਲ ਗੱਲ ਨਹੀਂ ਕਰਨੀ। ਅੱਜ ਡਰੇ ਹੋਏ ਮੇਰੇ ਕੋਲ ਆਏ ਸੀ। ਆਹ ਜਦੋਂ ਇਹਨਾਂ ਦਾ ਮਨ ਬਣ ਗਿਆ ਸੀ, ਢਿੱਲੋਂ ਸਾਹਿਬ ਅਸੀਂ ਚਾਹੁੰਦੇ ਹਾਂ ਕਿ ਸਾਡੇ ਨਾਲ ਇਨਸਾਫ ਹੋਵੇ, ਤਾਂ ਮੇਰੇ ਕੋਲ ਆਏ, ਤਾਂ ਮੈਂ ਮੀਡੀਆ ਦੇ ਰੂਬਰੂ ਕਰਾਇਆ ਕਿ ਮੀਡੀਆ ਨੂੰ ਵੀ ਪਤਾ ਲੱਗੇ ਕਿ ਪੰਜਾਬ ਪੁਲਿਸ ਦਾ ਅਸਲੀ ਚਿਹਰਾ ਕੀ ਹੈ। ਜਿਹੜੇ ਚੰਗੇ ਅਫਸਰ ਹੈਗੇ ਮੈਂ ਉਹਨਾਂ ਦਾ ਸਾਥ ਦਊਂਗਾ, ਜਿਹੜੇ ਮਾੜੇ ਅਫਸਰ ਹੈਗੇ ਪੰਜਾਬ 'ਚ ਉਹਨਾਂ ਖਿਲਾਫ ਮੈਂ ਜਿਵੇਂ ਹੁਣ ਚੱਲ ਰਿਹਾ ਅੱਗੇ ਵੀ ਐਂ ਚੱਲੂੰਗਾ। ਕਿਉਂਕਿ ਪੰਜਾਬ 'ਚ ਜੇ ਆਪਾਂ ਨੌਜਵਾਨ ਮੁੰਡਿਆਂ ਦਾ ਐਂ ਇਨਕਾਊਂਟਰ ਕਰਨ ਲੱਗੇ, ਐਂ ਵਿਚਾਰਿਆਂ ਨੂੰ ਮਾਰਨ ਲੱਗੇ, ਤਾਂ ਕਿੱਧਰ ਨੂੰ ਜਾਊਗਾ ਪੰਜਾਬ? ਉੱਥੇ ਜਿਹੜਾ ਜੰਮੂ ਕਸ਼ਮੀਰ ਇਨਕਾਊਂਟਰ ਹੋਇਆ, ਮਾਰੇ ਨੇ ਅੱਤਵਾਦੀਆਂ ਨੇ, ਪਹਿਲਗਾਮ ਮਾਰੇ ਨੇ, ਤੁਹਾਨੂੰ ਪਤਾ ਹੀ ਕਿੱਡਾ ਪੂਰਾ ਦੇਸ਼ ਰੋ ਰਿਹਾ ਇਸ ਚੀਜ਼ 'ਤੇ ਵੀ ਪੁੱਛ ਕੇ ਮਾਰੇ ਨੇ। ਅਤੇ ਮੈਂ ਕਹੂੰਗਾ ਜਿਹੜੇ ਇਹੋ ਜਿਹੇ ਇਨਕਾਊਂਟਰ ਕਰਦੇ ਆ ਤਾਂ ਉਹਨਾਂ ਵਰਗੇ ਨਿਕਲਿਆ।
ਕਿ ਕਿਸੇ ਦਾ ਪੁੱਤ ਮਾਰਨਾ ਤੁਸੀਂ ਆਪਣੀ ਪ੍ਰਮੋਸ਼ਨ ਲਈ, ਕਿ ਤੁਸੀਂ ਆਪਣੇ ਕਿਰਦਾਰ ਨਾਲ ਉੱਪਰ ਆਓ, ਆਪਦੀ ਸਰਵਿਸ ਚੰਗੀ ਦਿਓ, ਚੰਗੇ ਕੰਮ ਕਰੋ, ਤੁਹਾਨੂੰ ਆਪ ਹੀ ਪ੍ਰਮੋਸ਼ਨਾਂ ਮਿਲਣਗੀਆਂ। ਤੁਸੀਂ ਨੌਜਵਾਨ ਬੱਚਿਆਂ ਨੂੰ ਮਾਰ ਕੇ ਸੋਚਦੇ ਹੋ ਵੀ ਅਸੀਂ ਪ੍ਰਮੋਸ਼ਨ ਲੈ ਲਈਏ। ਮੈਨੂੰ ਆਪ ਹੀ ਪਤਾ ਲੱਗੀ ਇਹ ਚੀਜ਼ ਕਿ ਦੋ ਪੁਲਿਸ ਵਾਲੇ ਹੋਰ ਨੂੰ ਹੋਰ ਬੁਲਾਇਆ ਗਿਆ ਸੀ ਉੱਥੇ ਵੀ ਜੇ ਤੁਸੀਂ ਆਪਣੀਆਂ ਫੀਤੀਆਂ ਲਾਉਣੀਆਂ, ਤੁਸੀਂ ਵੀ ਆ ਜਾਓ, ਤੁਹਾਡਾ ਵੀ ਨਾਮ ਵਿੱਚ ਪਾ ਦਾਂਗੇ ਇਨਕਾਊਂਟਰ ਦੇ ਵੀ। ਤੁਸੀਂ ਜਿਹੜੇ ਆਹ ਤਿੰਨ ਸੀ ਨਾ ਇੰਸਪੈਕਟਰ।
ਪੁਲਿਸ ਵਾਲੇ ਤੁਹਾਡੇ ਸੰਪਰਕ 'ਚ ਹੈ ਨੇ ਜੀ?
ਮੈਂ ਸੰਪਰਕ 'ਚ ਤਾਂ ਹੈਗੇ ਨੇ ਜੀ, ਲੇਕਿਨ ਮੈਂ ਨਾਂ ਦੱਸੂਗਾ ਨਹੀਂ। ਦੋ ਉਹ ਪੁਲਿਸ ਅਫਸਰ ਵਾਪਸ ਚਲੇ ਗਏ, ਕਹਿੰਦੇ ਸਾਨੂੰ ਇਹੋ ਜਿਹੀਆਂ ਫੀਤੀਆਂ ਲੈਣ ਦੀ ਲੋੜ ਨਹੀਂ ਹੈ, ਵੀ ਅਸੀਂ ਇਹੋ ਜਿਹਾ ਕੰਮ ਨਹੀਂ ਕਰਨਾ ਕਿ ਅਸੀਂ ਇੱਕ ਨਿਹੱਥੇ ਮੁੰਡੇ ਦੇ ਗੋਲੀਆਂ ਮਾਰ ਕੇ ਕਹੀਏ ਸਾਨੂੰ ਪ੍ਰਮੋਸ਼ਨਸ ਮਿਲ ਜਾਣ, ਸਾਨੂੰ ਲੋੜ ਨਹੀਂ ਹੈ। ਦੋ ਪੁਲਿਸ ਵਾਲੇ ਵਾਪਸ ਗਏ ਨੇ ਉੱਥੋਂ, ਉਹ ਮੇਰੇ ਸੰਪਰਕ 'ਚ ਨੇ। ਤੁਸੀਂ ਐਂ ਦੇਖੋ ਕਿ ਪੰਜਾਬ ਪੁਲਿਸ ਕਰ ਕੀ ਰਹੀ ਹੈ। ਮੈਂ ਤਾਂ ਹੈਰਾਨ ਹੈ ਕਿ ਇੱਥੇ ਐਸਐਸਪੀ, ਇੱਥੇ ਡੀਆਈਜੀ, ਇੱਥੇ ਏਡੇ ਏਡੇ ਅਫਸਰ ਬੈਠੇ ਨੇ ਪਟਿਆਲੇ ਜ਼ਿਲ੍ਹੇ 'ਚ, ਰੇਂਜ ਹੈ ਪਟਿਆਲਾ ਰੇਂਜ, ਤੇ ਇਹਨਾਂ ਨੂੰ ਕਿਸੇ ਦਾ ਡਰ ਹੀ ਨਹੀਂ ਕਿਸੇ ਦਾ, ਜਾਂ ਉੱਪਰ ਵਾਲੇ ਵੀ ਅੱਖਾਂ ਬੰਦ ਕਰਕੇ ਬੈਠੇ ਹੈ। ਦੋ ਹੀ ਗੱਲਾਂ ਨੇ, ਜਾਂ ਉੱਪਰ ਵਾਲੇ ਵੀ ਅੱਖਾਂ ਬੰਦ ਕਰਕੇ ਬੈਠੇ ਹੈ, ਜਾਂ ਉਹਨਾਂ ਨੂੰ ਜਾਂ ਨਾਲ ਮਿਲੇ ਹੋਏ ਹੋਣਗੇ। Thank you.
ਸੋ ਇਹ ਸਨ ਸਾਡੇ ਨਾਲ ਗੁਰਤੇਜ ਸਿੰਘ ਢਿੱਲੋਂ, ਜਿਨ੍ਹਾਂ ਨੇ ਕਈ ਮੁੱਦਿਆਂ ਨੂੰ ਲੈ ਕੇ ਗੱਲਬਾਤ ਕੀਤੀ ਹੈ। ਸਭ ਤੋਂ ਵੱਧ ਮੁੱਦਾ ਜੋ ਉਹਨਾਂ ਨੇ ਚੁੱਕਿਆ, ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਚੁੱਕਿਆ ਵੀ ਕਾਨੂੰਨ ਵਿਵਸਥਾ ਦੀਆਂ ਧੱਜੀਆਂ ਉਡਾਈ ਜਾ ਰਹੀਆਂ ਨੇ, ਪੰਜਾਬ ਦੇ ਵਿੱਚ ਕੋਈ ਵਾਲੀ ਵਾਰਸ ਨਹੀਂ ਹੈ ਪੰਜਾਬ ਦਾ ਜੋ ਕਿ ਇਸ ਮਸਲੇ ਦਾ ਹੱਲ ਕਰ ਸਕੇ। ਤੇ ਦੂਜੇ ਪਾਸੇ ਜਿੱਥੇ ਨੇ ਕਿਹਾ ਕਿ ਅਸੀਂ ਹਾਈ ਕੋਰਟ ਦੇ ਵਿੱਚ ਸੀਬੀਆਈ ਜਾਂਚ ਦੀ ਮੰਗ ਕਰਾਂਗੇ, ਜੋ ਪੁਲਿਸ ਵਾਲਿਆਂ ਵੱਲੋਂ ਇੱਕ ਫੇਕ ਇਨਕਾਊਂਟਰ ਕੀਤਾ ਗਿਆ ਸੀ, ਜੋ ਇਹ ਕਹਿ ਰਹੇ ਨੇ ਬਾਰ-ਬਾਰ। ਹੁਣ ਵੇਖਣਾ ਹੋਵੇਗਾ ਹਾਈ ਕੋਰਟ ਦੇ ਵਿੱਚ ਕੀ ਫੈਸਲਾ ਆਏਗਾ, ਸੀਬੀਆਈ ਜਾਂਚ ਕਰੇਗੀ ਤੇ ਜਾਂਚ ਦੇ ਵਿੱਚ ਕੀ ਨਿਕਲੇਗਾ, ਆਉਣ ਵਾਲਾ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।